ਅੱਤਵਾਦੀ ਸੰਗਠਨ ਪੂਰੀ ਦੁਨੀਆ ਦੇ ਲਈ ਖਤਰਾ ਨੇ। ਦੱਸ ਦਈਏ ਕਿ ਬ੍ਰਿਟਨ ਸਰਕਾਰ ਨੇ ਖਾਲਿਸਤਾਨੀ ਸਮਰਥਕ ਅੱਤਵਾਦੀ ਸਮੂਹ ਬੱਬਰ ਖਾਲਸਾ ਦੇ ਖਿਲਾਫ ਵੱਡਾ ਐਕਸ਼ਨ ਲਿਆ ਹੈ, ਜਿਸ ਦਾ ਭਾਰਤ ਵੱਲੋਂ ਸਵਾਗਤ ਕੀਤਾ ਜਾ ਰਿਹਾ ਹੈ।
That have been taken by the UK government to sanction anti-India extremist entities, which strengthen the global fight against terrorism.
ਤੇ ਇੱਕ ਵੱਡੀ ਖਬਰ ਹੈ, ਨਵਜੋਤ ਕੌਰ ਸਿੱਧੂ ਨੂੰ ਕਾਂਗਰਸ ਚੋਂ ਸਸਪੈਂਡ ਕਰ ਦਿੱਤਾ ਗਿਆ ਹੈ। ਮੈਡਮ ਨਵਜੋਤ ਕੌਰ ਸਿੱਧੂ ਮਿਸਿਸ ਸਿੱਧੂ ਦੇ ਨਾਮ ਨਾਲ ਜਾਣੇ ਜਾਂਦੇ ਨੇ। ਨਵਜੋਤ ਸਿੰਘ ਸਿੱਧੂ ਦੇ ਧਰਮ ਪਤਨੀ ਨੇ, ਐਮਐਲਏ ਜਿੱਤ ਚੁੱਕੇ ਨੇ, ਚੀਫ ਪਾਰਲੀਮਾਨੀ ਸੈਕਟਰੀ ਰਹਿ ਚੁੱਕੇ ਨੇ। ਉਸ ਤੋਂ ਬਾਅਦ ਕਾਂਗਰਸ ਪਾਰਟੀ 'ਚ ਗਏ ਔਰ ਪਿਛਲੇ 2 ਦਿਨਾਂ ਤੋਂ ਉਹਨਾਂ ਦੇ ਬਿਆਨ ਬੜੇ ਚਰਚਾ ਦੇ ਵਿੱਚ ਸੀ। ਪਹਿਲਾਂ ਉਹਨਾਂ ਨੇ ਬਿਆਨ ਦਿੱਤਾ ਕਿ ਨਵਜੋਤ ਸਿੰਘ ਸਿੱਧੂ ਨੂੰ ਅਗਰ ਸੀਐਮ ਦਾ ਅਹੁਦਾ ਮਿਲਦਾ ਹੈ ਤਾਂ ਉਹ ਐਕਟਿਵ ਹੋਣਗੇ, ਪਰ ਉਸ ਤੋਂ ਬਾਅਦ ਉਹਨਾਂ ਵੱਲੋਂ ਲਗਾਤਾਰ ਵੱਖ-ਵੱਖ ਆਗੂਆਂ ਤੇ ਸਿੱਧੇ ਨਿਸ਼ਾਨੇ ਸਾਧੇ ਗਏ, ਜਿਸ ਤੋਂ ਬਾਅਦ ਹੁਣ ਕਾਂਗਰਸ ਪਾਰਟੀ ਨੇ ਮੈਡਮ ਸਿੱਧੂ ਦੇ ਖਿਲਾਫ ਵੱਡਾ ਐਕਸ਼ਨ ਕੀਤਾ। ਪਾਰਟੀ ਪ੍ਰਧਾਨ ਰਾਜਾ ਵੜਿੰਗ ਜਿਹੜੇ ਪੰਜਾਬ ਪ੍ਰਧਾਨ ਨੇ, ਉਹਨਾਂ ਵੱਲੋਂ ਐਕਸ਼ਨ ਲਿਆ ਗਿਆ ਔਰ ਉਹਨਾਂ ਨੂੰ ਪਾਰਟੀ ਦੀ ਮੈਂਬਰਸ਼ਿਪ ਤੋਂ ਸਸਪੈਂਡ ਕੀਤਾ ਗਿਆ ਹੈ। ਨਵਜੋਤ ਕੌਰ ਸਿੱਧੂ ਨੂੰ ਕਾਂਗਰਸ ਪਾਰਟੀ ਦੀ ਮੈਂਬਰਸ਼ਿਪ ਤੋਂ ਸਸਪੈਂਡ ਕੀਤਾ ਗਿਆ ਹੈ ਔਰ ਇਹ ਇੱਕ ਇੱਕ ਪ੍ਰੋਸੈਸ ਹੁੰਦਾ ਹੈ, ਜਦੋਂ ਕੋਈ ਆਗੂ ਜਿਹੜਾ ਪਾਰਟੀ ਅਨੁਸ਼ਾਸਨ ਦੇ ਤੋਂ ਬਾਹਰ ਜਾ ਕੇ ਜਾਂ ਪਾਰਟੀ ਲਾਈਨਸ ਤੋਂ ਬਾਹਰ ਜਾ ਕੇ ਬਿਆਨਬਾਜ਼ੀ ਕਰਦਾ ਹੈ ਜਾਂ ਸੀਨੀਅਰ ਆਗੂਆਂ ਦੇ ਖਿਲਾਫ ਕੋਈ ਬਿਆਨ ਦਿੰਦਾ ਹੈ, ਤਾਂ ਪਾਰਟੀ ਵੱਲੋਂ ਉਸ ਨੂੰ ਸਸਪੈਂਡ ਕਰ ਦਿੱਤਾ ਜਾਂਦਾ ਹੈ ਔਰ ਸਸਪੈਂਡ ਕਰਕੇ ਜਵਾਬ ਮੰਗਿਆ ਜਾਂਦਾ ਹੈ। ਜੇ ਉਹ ਸ਼ਖਸ ਉਕਤ ਜਵਾਬ ਨਾ ਦੇ ਪਾਵੇ ਤਾਂ ਫਿਰ ਪਾਰਟੀ ਅੱਗੇ ਦਾ ਐਕਸ਼ਨ ਕਰਕੇ ਪਾਰਟੀ ਚੋਂ ਬਾਹਰ ਦਾ ਰਸਤਾ ਵੀ ਦਿਖਾ ਦਿੱਤਾ ਜਾਂਦਾ ਹੈ। ਇਹ ਆਮ ਤੌਰ ਤੇ ਇੱਕ ਪ੍ਰਕਿਰਿਆ ਹੁੰਦੀ ਹੈ ਕਿਸੇ ਨੂੰ ਵੀ ਪਾਰਟੀ ਦੇ ਵਿੱਚੋਂ ਕੱਢਣ ਦੀ, ਪਰ ਸ਼ੁਰੂਆਤੀ ਦੌਰ ਦੇ ਵਿੱਚ ਇੱਕਦਮ ਜਿਹੜਾ ਹੈ ਸਿੱਧਾ ਕਿਸੇ ਨੂੰ ਇਹ ਨਹੀਂ ਕਿਹਾ ਜਾਂਦਾ। ਪਹਿਲਾਂ ਸਸਪੈਂਸ਼ਨ ਹੁੰਦੀ ਹੈ ਔਰ ਸਸਪੈਂਸ਼ਨ ਦੇ ਵਿੱਚ ਜਵਾਬ ਮੰਗਿਆ ਜਾਂਦਾ ਹੈ। ਸੋ ਅਮਰਿੰਦਰ ਸਿੰਘ ਰਾਜਾ ਵੜਿੰਗ ਜਿਹੜੇ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ, ਉਹਨਾਂ ਵੱਲੋਂ ਮੈਡਮ ਨਵਜੋਤ ਕੌਰ ਸਿੱਧੂ ਨੂੰ ਪਾਰਟੀ ਦੇ ਵਿੱਚੋਂ ਸਸਪੈਂਡ ਕੀਤਾ ਗਿਆ ਹੈ। ਬਕਾਇਦਾ ਉਹਨਾਂ ਵੱਲੋਂ ਇੱਕ ਲਿਖਤੀ ਆਰਡਰ ਜਿਹੜਾ ਹੈ ਜਾਰੀ ਕੀਤਾ ਗਿਆ ਹੈ, ਜਿਹੜਾ ਅਸੀਂ ਆਰਡਰ ਦਿਖਾ ਰਹੇ ਹਾਂ ਇਸ ਵੇਲੇ ਟੀਵੀ ਸਕਰੀਨ ਤੇ। ਉਸ ਆਰਡਰ ਦੇ ਵਿੱਚ ਲਿਖਿਆ ਗਿਆ ਹੈ ਕਿ Doctor Navjot Kaur Sidhu is hereby suspended from the primary membership of the party with immediate effect. ਹਾਲਾਂਕਿ ਇਸ ਦੇ ਵਿੱਚ ਅੱਗੇ ਹੋਰ ਕੁਝ ਨਹੀਂ ਲਿਖਿਆ ਗਿਆ, ਸਿਰਫ ਇੰਨਾ ਹੀ ਲਿਖਿਆ ਗਿਆ ਕਿ ਉਹਨਾਂ ਨੂੰ ਤੁਰੰਤ ਪ੍ਰਭਾਵ ਨਾਲ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਸਸਪੈਂਡ ਕੀਤਾ ਜਾਂਦਾ ਹੈ। ਹੋਰ ਅੱਗੇ ਜਿਹੜੀਆਂ ਅਸੀਂ ਲਾਈਨਾਂ ਦਾ ਜ਼ਿਕਰ ਕਰ ਰਹੇ ਹਾਂ, ਉਸ ਬਾਰੇ ਕੋਈ ਜਾਣਕਾਰੀ ਨਹੀਂ ਹੈ ਕਿ ਉਸ ਦੇ ਵਿੱਚ ਕੋਈ ਲਿਖਿਆ ਗਿਆ ਹੋਵੇ ਕਿ ਉਹ ਆਪਣੀ ਸਥਿਤੀ ਸਪਸ਼ਟ ਕਰਨ ਜਾਂ ਉਹਨਾਂ ਨੂੰ ਕੋਈ 48 ਘੰਟੇ ਦਾ ਜਾਂ ਕੋਈ 36 ਘੰਟੇ ਦਾ ਜਾਂ 24 ਘੰਟੇ ਦਾ ਸਮਾਂ ਦਿੱਤਾ ਗਿਆ ਹੋਵੇ ਕਿ ਨਹੀਂ ਤਾਂ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਏਗੀ, ਪਰ ਐਸਾ ਕੁਝ ਨਹੀਂ ਲਿਖਿਆ ਗਿਆ। ਸਿੰਪਲ ਇੱਕ ਲਾਈਨ ਦਾ ਆਰਡਰ ਹੈ ਕਿ ਮੈਡਮ ਨਵਜੋਤ ਕੌਰ ਸਿੱਧੂ ਨੂੰ ਪਾਰਟੀ ਚੋਂ ਸਸਪੈਂਡ ਕੀਤਾ ਜਾਂਦਾ ਹੈ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ। ਸਿੰਪਲ ਇੱਕ ਲਾਈਨ ਦਾ ਆਰਡਰ ਹੈ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਲੈਟਰ ਹੈਡ ਤੇ। ਸੋ ਵੱਡਾ ਐਕਸ਼ਨ ਕਾਂਗਰਸ ਪਾਰਟੀ ਨੇ ਲਿਆ। ਆਮ ਤੌਰ ਤੇ ਕਾਂਗਰਸ ਪਾਰਟੀ ਦੇ ਆਗੂ ਜਿਹੜੇ ਨੇ ਉਹ ਇੱਕ ਦੂਜੇ ਵਿਰੁੱਧ ਬਿਆਨਬਾਜ਼ੀ ਕਰਨ ਦੇ ਲਈ ਜਾਣੇ ਜਾਂਦੇ ਨੇ, ਜਾਂ ਜਿਸ ਨੂੰ ਕਾਂਗਰਸ ਦੇ ਅੰਦਰੂਨੀ ਕਲੇਸ਼ ਦਾ ਨਾਮ ਦਿੱਤਾ ਜਾਂਦਾ, ਉਹ ਅੰਦਰੂਨੀ ਕਲੇਸ਼ ਇਸ ਲਈ ਕਿਹਾ ਜਾਂਦਾ ਕਿ ਪਾਰਟੀ ਆਗੂ ਜਾਬਤੇ 'ਚ ਰਹਿ ਕੇ ਜਾਂ ਅਨੁਸ਼ਾਸਨ ਦੇ ਵਿੱਚ ਰਹਿ ਕੇ ਆਪਣੀ ਗੱਲ ਨਹੀਂ ਰੱਖਦੇ। ਪਰ ਫਿਰ ਵੀ ਬਹੁਤ ਸਾਰੇ ਆਗੂ ਜੇ ਗਾਹੇ ਬਗਾਹੇ ਆਪਣੀ ਕੋਈ ਦਾਅਵੇਦਾਰੀ ਜਤਾਉਂਦੇ ਨੇ ਜਾਂ ਕੋਈ ਗੱਲ ਕਹਿੰਦੇ ਨੇ ਤਾਂ ਉਹਨਾਂ ਵੱਲੋਂ ਬੇਸ਼ੱਕ ਸੀਨੀਅਰ ਲੀਡਰਸ਼ਿਪ ਨੂੰ ਪੁਆਇੰਟ ਆਊਟ ਕਰ ਦਿੱਤਾ ਜਾਵੇ, ਪਰ ਆਪਣੀ ਗੱਲ ਤਰੀਕੇ ਨਾਲ ਕਹਿੰਦੇ ਨੇ ਕਿ ਗੱਲ ਵੀ ਕਹੀ ਜਾਵੇ ਔਰ ਸਿੱਧਾ ਕਿਸੇ ਤੇ ਨਿਸ਼ਾਨਾ ਵੀ ਨਾ ਸਾਧਿਆ ਜਾਵੇ। ਬਹੁਤ ਸਾਰੇ ਉਦਾਹਰਨ ਨੇ ਪਾਰਟੀ ਦੇ ਵਿੱਚ। ਪਿਛਲੇ ਸਮੇਂ ਦੇ ਵਿੱਚ ਜਦੋਂ ਭਾਰਤ ਭੂਸ਼ਣ ਆਸ਼ੂ ਚੋਣਾਂ ਲੜੇ ਸੀ, ਉਸ ਵੇਲੇ ਰਾਜਾ ਵੜਿੰਗ ਦੇ ਨਾਲ ਉਹਨਾਂ ਦੇ ਸਬੰਧ ਠੀਕ ਨਹੀਂ ਸੀ, ਪਰ ਉਹਨਾਂ ਵੱਲੋਂ ਸਿੱਧੇ ਤੌਰ ਤੇ ਰਾਜਾ ਵੜਿੰਗ ਤੇ ਕੋਈ ਨਿਸ਼ਾਨਾ ਨਹੀਂ ਲਾਇਆ ਗਿਆ। ਹਾਂ, ਉਹਨਾਂ ਨੇ ਪੋਸਟਰਾਂ 'ਚੋਂ ਕਦੇ ਪਿਕਚਰ ਗਾਇਬ ਕਰਤੀ ਜਾਂ ਦੂਸਰੇ ਆਗੂਆਂ ਨੂੰ ਜਿਹੜਾ ਇੱਕ ਹੋਰ ਧੜਾ ਬਣ ਗਿਆ ਸੀ ਉਹਨਾਂ ਨੂੰ ਨਾਲ ਲੈ ਕੇ ਬਹਿੰਦੇ ਰਹੇ, ਪਰ ਸਿੱਧੇ ਤੌਰ ਤੇ ਕਿਸੇ ਨੇ ਇਸ ਤਰੀਕੇ ਨਾਲ ਇਲਜ਼ਾਮ ਤਰਾਸ਼ੀਆਂ ਨਹੀਂ ਕੀਤੀਆਂ ਜਿਸ ਤਰੀਕੇ ਨਾਲ ਡਾਕਟਰ ਨਵਜੋਤ ਕੌਰ ਸਿੱਧੂ ਨੇ ਸਾਰੇ ਲੀਡਰਾਂ ਨੂੰ ਹੀ ਸਿੱਧੇ ਤੌਰ ਤੇ ਘੇਰ ਲਿਆ ਔਰ ਸਿੱਧਾ ਸਿੱਧਾ ਇਲਜ਼ਾਮ ਲਾਏ ਕਿ 5-500 ਕਰੋੜ ਰੁਪਇਆ ਇੱਥੇ ਦੇਣਾ ਪੈਂਦਾ ਹੈ, ਸਾਡੇ ਕੋਲੇ 500 ਕਰੋੜ ਰੁਪਇਆ ਨਹੀਂ ਹੈ ਸੀਐਮ ਦੀ ਕੁਰਸੀ ਵਾਸਤੇ ਦੇਣ ਨੂੰ। ਇੱਥੋਂ ਤੱਕ ਕਿਹਾ ਗਿਆ ਕਿ ਕੌਂਸਲਰਾਂ ਨੂੰ ਟਿਕਟਾਂ ਪੈਸੇ ਲੈ ਕੇ ਦਿੱਤੀਆਂ ਜਾਂਦੀਆਂ ਨੇ। ਹਾਲਾਂਕਿ ਕਰਨਵੀਰ ਬੁਰਜ ਦਾ ਉਹਨਾਂ ਨੇ ਜ਼ਿਕਰ ਕੀਤਾ, ਜਿਨ੍ਹਾਂ ਨੂੰ ਹੁਣੇ-ਹੁਣੇ ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਟਿਕਟ ਦਿੱਤੀ ਗਈ ਸੀ, ਤਾਂ ਉਹਨਾਂ ਨੇ ਕਿਹਾ ਕਿ ਕਰਨਵੀਰ ਬੁਰਜ ਨੂੰ ਪੈਸੇ ਲੈ ਕੇ ਟਿਕਟ ਦਿੱਤੀ ਗਈ। ਰਾਜਾ ਵੜਿੰਗ ਦਾ ਜ਼ਿਕਰ ਕੀਤਾ, ਪ੍ਰਤਾਪ ਸਿੰਘ ਬਾਜਵਾ ਦਾ ਜ਼ਿਕਰ ਕੀਤਾ। ਕਰਨਵੀਰ ਬੁਰਜ ਨੇ news18 ਤੇ ਆ ਕੇ ਆਪਣੀ ਗੱਲ ਰੱਖੀ। ਉਹਨਾਂ ਨੇ ਕਿਹਾ ਕਿ ਇਹ ਸਾਰਾ ਕੁਝ ਝੂਠ ਹੈ, ਬੇਬੁਨਿਆਦ ਹੈ, 1 ਰੁਪਈਆ ਵੀ ਮੈਂ ਜੇ ਟਿਕਟ ਦਾ ਦਿੱਤਾ ਹੋਵੇ ਤਾਂ ਮੈਂ ਸਹੁੰ ਖਾਣ ਨੂੰ ਤਿਆਰ ਹਾਂ। ਤਾਂ ਜਸਟੀਫਿਕੇਸ਼ਨ ਦਿੱਤੀ ਗਈ ਹੈ ਉਹਨਾਂ ਆਗੂਆਂ ਵੱਲੋਂ ਜਿਨ੍ਹਾਂ ਦਾ ਜ਼ਿਕਰ ਹੋਇਆ ਨਵਜੋਤ ਕੌਰ ਸਿੱਧੂ ਦੇ ਬਿਆਨਾਂ ਦੇ ਵਿੱਚ। ਪਰ ਸ਼ਾਮ ਹੁੰਦੇ ਹੁੰਦੇ ਪਾਰਟੀ ਨੇ ਹੁਣ ਵੱਡਾ ਐਕਸ਼ਨ ਲੈ ਲਿਆ। ਰਾਜਾ ਵੜਿੰਗ ਵੱਲੋਂ ਡਾਕਟਰ ਨਵਜੋਤ ਕੌਰ ਸਿੱਧੂ ਨੂੰ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਸਸਪੈਂਡ ਕਰ ਦਿੱਤਾ ਗਿਆ ਹੈ। ਹਾਲਾਂਕਿ ਇਸ ਦੇ ਵਿੱਚ ਇਹ ਵੀ ਨਹੀਂ ਲਿਖਿਆ ਕਿ ਉਹਨਾਂ ਨੂੰ ਅਨੁਸ਼ਾਸਨ ਭੰਗ ਕਰਨ ਦੇ ਚੱਲਦੇ ਕੀਤਾ ਗਿਆ। ਸਿੰਪਲ ਇੱਕ ਲਾਈਨ ਲਿਖੀ ਹੈ ਕਿ Navjot Kaur Sidhu is hereby suspended from the primary membership of the party with immediate effect. ਤੁਰੰਤ ਪ੍ਰਭਾਵ ਨਾਲ ਡਾਕਟਰ ਨਵਜੋਤ ਕੌਰ ਸਿੱਧੂ ਨੂੰ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਮੁਅੱਤਲ ਕੀਤਾ ਜਾਂਦਾ ਹੈ। ਹਾਲਾਂਕਿ ਮੁਅੱਤਲ ਹੈ, ਸਸਪੈਂਡਡ ਹੈ, ਅਸੀਂ ਇੱਕ ਵਾਰੀ ਫਿਰ ਦੱਸ ਦਈਏ, ਪਾਰਟੀ ਤੋਂ ਬਰਖਾਸਤ ਨਹੀਂ ਹੈ ਜਾਂ ਇਹ ਨਹੀਂ ਕਿਹਾ ਜਾ ਸਕਦਾ ਕਿ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ। ਸਸਪੈਂਡ ਕੀਤਾ ਗਿਆ ਹੈ, ਮੁਅੱਤਲ ਕੀਤਾ ਗਿਆ ਹੈ। ਯਾਨੀ ਮੁਅੱਤਲ ਦਾ ਮਤਲਬ ਹੁੰਦਾ ਹੈ ਕਿ ਉਹਨਾਂ ਨੂੰ ਆਪਣੀ ਗੱਲ ਪਾਰਟੀ ਦੇ ਵਿੱਚ ਰੱਖਣੀ ਪਏਗੀ, ਪਾਰਟੀ ਦੀ ਸੀਨੀਅਰ ਲੀਡਰਸ਼ਿਪ ਦੇ ਸਾਹਮਣੇ ਆਪਣੀ ਜਸਟੀਫਿਕੇਸ਼ਨ ਦੇਣੀ ਪਏਗੀ। ਜੇ ਨਹੀਂ ਦਿੰਦੇ ਤਾਂ ਫਿਰ ਅੱਗੇ ਜਾ ਕੇ ਪਾਰਟੀ ਉਸ ਤੇ ਕੋਈ ਹੋਰ ਵੱਡਾ ਐਕਸ਼ਨ ਕਰ ਸਕਦੀ ਹੈ, ਹੋਰ ਵੱਡੀ ਕਾਰਵਾਈ ਕਰ ਸਕਦੀ ਹੈ।
ਸੋ ਡਾਕਟਰ ਨਵਜੋਤ ਕੌਰ ਸਿੱਧੂ ਨੂੰ ਤੁਰੰਤ ਪ੍ਰਭਾਵ ਨਾਲ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਸਸਪੈਂਡ ਕੀਤਾ ਜਾਂਦਾ ਹੈ। ਰਾਜਾ ਵੜਿੰਗ ਨੇ ਇਹ ਟਵੀਟ ਕੀਤਾ ਔਰ ਨਾਲ ਉਹ ਕਾਪੀ ਸ਼ੇਅਰ ਕੀਤੀ ਹੈ ਲੈਟਰ ਦੀ। ਗੌਰਵ ਸ਼ੁਕਲਾ ਜੁੜ ਗਏ ਨੇ ਮੇਰੇ ਸਹਿਯੋਗੀ ਨਿਊਜ਼ ਰੂਮ ਤੋਂ। ਗੌਰਵ, ਇਸ ਚੀਜ਼ ਦੀ ਆਪਾਂ ਬੀਇੰਗ ਏ ਜਰਨਲਿਸਟ ਇਹ ਤਾਂ ਕਹਿ ਸਕਦੇ ਹਾਂ, ਜੇ ਮੈਂ ਆਪਣੀ ਵੀ ਗੱਲ ਕਰਾਂ ਤਾਂ ਜਦੋਂ ਦੇ ਇਹ ਬਿਆਨ ਆ ਰਹੇ ਸੀ ਤਾਂ ਘੱਟੋ ਘੱਟ ਇਹ ਚੀਜ਼ ਤੇ ਇੱਕ ਜਰਨਲਿਸਟ ਦੇ ਤੌਰ ਤੇ ਅੰਦੇਸ਼ਾ ਹੋ ਰਿਹਾ ਸੀਗਾ ਕਿ ਜਿੰਨੇ ਨਾਮ ਉਹਨਾਂ ਨੇ ਲੈਤੇ ਨੇ ਜਾਂ ਜਿੰਨੀਆਂ ਗੱਲਾਂ ਉਹਨਾਂ ਨੇ ਲੈਤੀਆਂ ਕਰਤੀਆਂ, ਸੋ ਕਾਰਵਾਈ ਤੇ ਹੋਏਗੀ, ਪਰ ਇੰਨੀ ਜਲਦੀ ਹੋਏਗੀ ਇਸ ਦਾ ਅੰਦਾਜ਼ਾ ਨਹੀਂ ਸੀ।
ਹਾਂ ਦੇਖੋ, ਇਹ ਤਾਂ ਬਹੁਤ ਕਲੀਅਰ ਸੀ, ਜਿਵੇਂ ਆਪਾਂ ਪਹਿਲਾਂ ਵੀ ਜ਼ਿਕਰ ਕਰ ਰਹੇ ਸੀ, ਐਕਸ਼ਨ ਤਾਂ ਹੋਣਾ ਹੀ ਸੀ, ਦੇਰ ਸਵੇਰ ਜਲਦੀ ਐਕਸ਼ਨ ਕਰਨਾ ਪੈਣਾ ਹੀ ਸੀ। ਪਰ ਇਹਦੇ ਵਿੱਚ ਇੱਕ ਹੋਰ ਬਹੁਤ ਇੰਪੋਰਟੈਂਟ ਪੁਆਇੰਟ ਹੈ ਕਿ ਇਹ ਪੂਰਾ ਮਾਮਲਾ ਪੈਸਿਆਂ ਦੇ ਨਾਲ ਜਾ ਕੇ ਜੁੜਦਾ ਹੈ।
ਜੀ।
ਤੁਸੀਂ ਪੋਲੀਟੀਕਲ ਤੌਰ ਦੇ ਉੱਤੇ ਕਿਸੇ ਆਗੂ ਦੇ ਖਿਲਾਫ ਬੋਲ ਰਹੇ ਹੋ, ਮੈਂ ਖਾਸ ਤੌਰ ਤੇ ਕਾਂਗਰਸ ਦਾ ਜ਼ਿਕਰ ਕਰ ਰਿਹਾ ਹਾਂ, ਕੋਈ ਵੀ ਐਲੀਗੇਸ਼ਨ ਜਾਂ ਕੋਈ ਵੀ ਟਿੱਪਣੀਆਂ, ਜਿਵੇਂ ਰਾਣਾ ਗੁਰਜੀਤ ਨੇ ਵੀ ਟਿੱਪਣੀ ਆਪਣੇ ਸ਼ੋਅ ਦੇ ਵਿੱਚ ਆ ਕੇ ਕੀਤੀ ਸੀ, ਤਾਂ ਉਹ ਟਿੱਪਣੀਆਂ ਥੋੜੀਆਂ ਡਿਫਰੈਂਟ ਹੁੰਦੀਆਂ ਨੇ।
ਹੂੰ
ਪਰ ਇਹ ਜਦੋਂ ਸਿੱਧੇ ਤੌਰ ਦੇ ਉੱਤੇ ਕਿ ਸਾਡੇ ਪ੍ਰਧਾਨ ਨੇ 5 ਕਰੋੜ ਲਿਆ, ਸਾਡੇ ਐਲਓਪੀ ਨੇ 5 ਕਰੋੜ ਲਿਆ ਤੇ ਉਸ ਤੋਂ ਬਾਅਦ ਟਿਕਟ ਦਿੱਤੀ ਗਈ ਹੈ, 500 ਕਰੋੜ ਰੁਪਇਆ ਦੇ ਕੇ ਮੁੱਖ ਮੰਤਰੀ ਦਾ ਅਹੁਦਾ ਮਿਲਦਾ ਹੈ, ਤਾਂ ਪੈਸਿਆਂ ਦੇ ਨਾਲ ਜਦੋਂ ਕਰਪਸ਼ਨ ਦੇ ਨਾਲ ਜੁੜਿਆ ਹੋਇਆ ਮਾਮਲਾ ਹੋ ਜਾਂਦਾ ਨਾ, ਤਾਂ ਫਿਰ ਉਸ ਤੋਂ ਬਾਅਦ ਐਕਸ਼ਨ ਫੌਰੀ ਤੌਰ ਤੇ ਪਾਰਟੀ ਦੇ ਉੱਪਰ ਪ੍ਰੈਸ਼ਰ ਵੀ ਹੁੰਦਾ। ਦੇਖੋ, ਇੱਕ ਹੋਰ ਬੜੀ ਇੰਪੋਰਟੈਂਟ ਗੱਲ ਹੈ ਕਿ ਇਹ ਭੂਪੇਸ਼ ਬਘੇਲ ਦੇ ਵੱਲੋਂ ਨਹੀਂ ਆਇਆ ਕੋਈ ਐਕਸ਼ਨ, ਇਹ ਹਾਈ ਕਮਾਂਡ ਦੇ ਵੱਲੋਂ ਨਹੀਂ, ਸਿੱਧਾ ਡਾਇਰੈਕਟਲੀ ਇੱਥੇ ਹੀ ਬੈਠ ਕੇ ਰਾਜਾ ਵੜਿੰਗ ਨੇ ਸਾਈਨ ਕੀਤੇ ਕਿ ਪਾਰਟੀ ਚੋਂ ਮੁੱਢਲੀ ਮੈਂਬਰਸ਼ਿਪ ਤੋਂ ਸਸਪੈਂਡ। ਅੱਛਾ, ਇਹ ਵੀ ਬੜਾ ਇੰਟਰਸਟਿੰਗ ਹੈ, ਆਮ ਤੌਰ ਤੇ ਸਸਪੈਂਸ਼ਨ ਦਾ ਜਦੋਂ ਵੀ ਆਉਂਦਾ ਕਿ ਪਾਰਟੀ ਦੇ ਵਿੱਚੋਂ 6 ਸਾਲ ਦੇ ਲਈ ਸਸਪੈਂਡ ਕੀਤੇ ਜਾਂਦੇ ਨੇ, ਪਰ ਇੱਥੇ ਉਹ ਕੀ ਲਿਖਦੇ ਨੇ ਕਿ ਪਾਰਟੀ ਦੀ ਮੁੱਢਲੀ ਪ੍ਰਾਇਮਰੀ ਜਿਹੜੀ ਮੈਂਬਰਸ਼ਿਪ ਆ ਉਸ ਤੋਂ ਸਸਪੈਂਡ ਕਰ ਰਹੇ ਹਾਂ। ਤਾਂ ਇੱਕ ਤਰੀਕੇ ਨਾਲ ਬਹੁਤ ਕਲੀਅਰ ਹੈ ਕਿ ਮੈਡਮ ਸਿੱਧੂ ਕਾਂਗਰਸ ਚੋਂ ਬਿਲਕੁਲ ਸਾਈਡਲਾਈਨ ਕਰ ਦਿੱਤੇ ਗਏ ਨੇ। ਪ੍ਰਾਇਮਰੀ ਮੈਂਬਰਸ਼ਿਪ ਤੋਂ ਸਸਪੈਂਡ ਕਰਨਾ, ਕਿੰਨੀ ਦੇਰ ਦੇ ਲਈ ਸਸਪੈਂਡ ਕਰਨਾ, ਇਹ ਉਹਦੇ ਵਿੱਚ ਮੈਂਸ਼ਨ ਨਹੀਂ ਹੈ। ਇਸ ਦਾ ਸਿੱਧਾ ਜਿਹਾ ਮਤਲਬ ਹੈ ਕਿ ਪਾਰਟੀ ਦੀ ਹਰ ਗਤੀਵਿਧੀ ਤੋਂ ਦੂਰ ਰਹਿਣਗੇ ਅਗਲੇ ਆਦੇਸ਼ਾਂ ਤੱਕ, ਔਰ ਅਗਲਾ ਆਦੇਸ਼ ਅਗਲੇ 6 ਮਹੀਨੇ, ਸਾਲ, 2 ਸਾਲ, 5 ਸਾਲ, 10 ਸਾਲ ਵੀ ਹੋ ਸਕਦਾ ਹੈ, ਉਹ ਡਿਪੈਂਡ ਕਰਦਾ ਹੈ। ਅਗਲਾ ਇੱਕ ਹੋਰ ਬਹੁਤ ਇੰਪੋਰਟੈਂਟ ਪੁਆਇੰਟ ਹੈ, ਇਸ ਲੈਟਰ ਦੇ ਵਿੱਚ ਰਾਜਾ ਵੜਿੰਗ ਨੇ ਕਿਤੇ ਮੈਂਸ਼ਨ ਨਹੀਂ ਕੀਤਾ ਕਿ ਤੁਸੀਂ 15 ਦਿਨਾਂ ਦੇ ਵਿੱਚ ਜਾਂ 10 ਦਿਨਾਂ ਦੇ ਵਿੱਚ ਜਾਂ ਹਫ਼ਤੇ ਦੇ ਵਿੱਚ ਆਪਣੀ ਕੋਈ ਸਟੇਟਮੈਂਟ ਦਵੋ, ਤੁਸੀਂ ਆਪਣਾ ਕੋਈ ਬਿਆਨ ਆ ਕੇ ਦਵੋ। ਨਹੀਂ, ਬਿਲਕੁਲ ਨਹੀਂ ਹੈ, ਸਿਰਫ ਵਨ ਲਾਈਨ ਹੈ ਔਰ ਸਿੱਧਾ ਕੋਈ ਜ਼ਿਕਰ ਨਹੀਂ ਹੈ 500 ਕਰੋੜ ਦਾ, ਕੋਈ ਹੋਰ ਐਲੀਗੇਸ਼ਨ ਦਾ। ਡਾਇਰੈਕਟਲੀ ਕਿ ਨਵਜੋਤ ਕੌਰ ਸਿੱਧੂ ਨੂੰ ਅਸੀਂ ਪ੍ਰਾਇਮਰੀ ਮੈਂਬਰਸ਼ਿਪ ਹੈ ਜਿਹੜੀ ਪਾਰਟੀ ਦੀ ਉਸ ਤੋਂ ਸਸਪੈਂਡ ਕਰ ਰਹੇ ਹਾਂ। ਤਾਂ ਸਿੱਧਾ ਸਾਫ਼ ਸੁਨੇਹਾ ਇਹ ਰਾਜਾ ਵੜਿੰਗ ਦੇ ਵੱਲੋਂ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਜੇ ਬਤੌਰ ਪ੍ਰਧਾਨ ਜਿਹੜਾ ਇਸ ਨੂੰ ਐਨਾਲਾਈਜ਼ ਕੀਤਾ ਜਾਵੇ ਵਿਜੇ, ਤਾਂ ਇੱਕ ਤਰੀਕੇ ਨਾਲ ਰਾਜਾ ਵੜਿੰਗ ਮੈਸੇਜ ਦੇਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਜੇ ਪ੍ਰਧਾਨਗੀ ਦੇ ਅਹੁਦੇ ਉੱਤੇ ਬੈਠੇ ਸ਼ਖਸ ਨੂੰ ਤੁਸੀਂ ਹਲਕੇ ਦੇ ਵਿੱਚ ਲੈ ਰਹੇ ਹੋ ਔਰ ਪਬਲਿਕਲੀ ਜਾ ਕੇ ਪ੍ਰਧਾਨ ਨੇ 5 ਕਰੋੜ ਰੁਪਇਆ ਲੈ ਲਿਆ ਜਾਂ ਐਲਓਪੀ ਨੇ 5 ਕਰੋੜ ਲੈ ਲਿਆ, ਉਹ ਬਰਦਾਸ਼ਤ ਨਹੀਂ ਕੀਤਾ ਜਾਏਗਾ। ਇੱਕ ਹੋਰ ਬੜਾ ਇੰਪੋਰਟੈਂਟ ਪੁਆਇੰਟ ਹੈ ਜੋ ਤੁਸੀਂ ਵੀ ਜ਼ਿਕਰ ਕੀਤਾ ਸੀ, ਦਰਅਸਲ ਮੈਡਮ ਸਿੱਧੂ ਨੇ ਬਖਸ਼ਿਆ ਕੋਈ ਵੀ ਨਹੀਂ। ਜੇ ਮੈਡਮ ਸਿੱਧੂ ਦੀ ਲੌਬੀ ਵਾਲੇ ਪਾਸੇ ਜਾਂ ਸਿੱਧੂ ਲੌਬੀ ਦਾ ਆਪਾਂ ਜ਼ਿਕਰ ਕਰੀਏ ਤਾਂ ਇਸ ਸਮੇਂ ਉਹਨਾਂ ਵਾਲੇ ਪਾਸੇ ਤਾਂ ਖੜਾ ਕੋਈ ਨਜ਼ਰ ਨਹੀਂ ਆਉਂਦਾ, ਸਾਰੇ ਅਗੇਂਸਟ, ਕਿਉਂਕਿ ਸਾਰਿਆਂ ਦੇ ਖਿਲਾਫ ਉਹ ਕਹਿੰਦੇ ਨੇ ਨਾ ਪੰਜਾਬੀ 'ਚ ਕਿ ਕੋਈ ਨਹੀਂ ਛੱਡਿਆ, ਸਾਰੇ ਰਗੜ ਤੇ।
ਹੂੰ ਹੂੰ
ਬਸ ਉਹੀ ਹੋਇਆ ਕਿ ਜਦੋਂ news18 ਦੇ ਨਾਲ ਪਹਿਲਾਂ 500 ਕਰੋੜ ਤੱਕ ਗੱਲ ਸੀ, ਅਟੈਚੀ ਵਾਲੀ ਗੱਲ ਸੀ, ਉਸ ਤੋਂ ਬਾਅਦ ਆ ਕੇ ਇੱਕ ਸਪਸ਼ਟੀਕਰਨ ਆਪਣੇ ਬਿਆਨ ਦੇ ਉੱਤੇ ਕੱਲ ਦੇ ਦਿੱਤਾ ਸੀ, ਪਰਸੋਂ 500 ਕਰੋੜ ਵਾਲਾ ਬਿਆਨ ਸੀ।
ਹੂੰ
ਅੱਜ ਜਦੋਂ news18 ਦੇ ਨਾਲ ਜੁੜਦੇ ਆ, ਮਾਮਲਾ ਉੱਥੋਂ ਹੀ ਭਖਿਆ ਸਾਰਾ। ਸ਼ਾਇਦ 500 ਕਰੋੜ ਦੇ ਉੱਤੇ ਦਿੱਤੀ ਗਈ ਸਫਾਈ ਤੋਂ ਬਾਅਦ ਮਾਮਲਾ ਠੰਡਾ ਹੋ ਜਾਂਦਾ, ਪਰ ਜਿਸ ਤਰੀਕੇ ਨਾਲ ਮੈਡਮ ਸਿੱਧੂ ਅੱਜ news18 ਦੇ ਨਾਲ ਜੁੜੇ ਔਰ ਉਹਨਾਂ ਦੇ ਵੱਲੋਂ ਡਾਇਰੈਕਟਲੀ ਤੌਰ ਦੇ ਉੱਤੇ ਆਪਣੇ ਸੂਬਾ ਪ੍ਰਧਾਨ ਦੇ ਉੱਤੇ ਸਿੱਧੇ ਐਲੀਗੇਸ਼ਨਸ ਲਗਾਏ ਗਏ ਕਿ ਇਹਨਾਂ ਨੇ 5 ਕਰੋੜ ਰੁਪਇਆ ਲਿਆ ਕਰਨਵੀਰ ਸਿੰਘ ਬੁਰਜ ਦੇ ਕੋਲੋਂ, ਪ੍ਰਤਾਪ ਬਾਜਵਾ ਨੇ 5 ਕਰੋੜ ਰੁਪਇਆ ਲਿਆ, ਤੇ ਉਸ ਤੋਂ ਬਾਅਦ ਬਵਾਲ ਹੋਣਾ ਹੀ ਸੀ।
ਹੂੰ
ਅੱਛਾ, ਮੈਂ ਕਹਿ ਰਿਹਾ ਸੀ ਛੱਡਿਆ ਕੋਈ ਨਹੀਂ।
ਹੂੰ
ਰੰਧਾਵਾ ਨੂੰ ਕਿਹਾ ਕਿ ਤੁਸੀਂ ਜੀ ਰਾਜਸਥਾਨ ਦੇ ਇੰਚਾਰਜ ਸੀ, ਤੁਸੀਂ ਉੱਥੇ ਪੈਸੇ ਬਣਾ ਲਏ।
ਹੂੰ
ਪ੍ਰਤਾਪ ਬਾਜਵਾ, ਤੁਸੀਂ ਬੀਜੇਪੀ ਦੇ ਨਾਲ ਰਾਜਸਥਾਨ 'ਚ ਮੀਟਿੰਗਾਂ ਕੀਤੀਆਂ ਨੇ। ਤਾਂ ਕੁੱਲ ਮਿਲਾ ਕੇ ਚੰਨੀ ਨੂੰ ਵੀ ਤੁਸੀਂ ਕਹੋ ਕਿ ਇੱਕ ਤਰੀਕੇ ਨਾਲ ਨਿਸ਼ਾਨੇ ਤੇ ਲੈ ਲਿਆ।
ਹੂੰ
ਤਾਂ ਕੁੱਲ ਮਿਲਾ ਕੇ ਜਿਹੜੀ ਇਸ ਸਮੇਂ top ਲੀਡਰਸ਼ਿਪ ਨਜ਼ਰ ਆਉਂਦੀ ਹੈ, ਜਿਨ੍ਹਾਂ ਦੇ ਹਿਸਾਬ ਨਾਲ ਲੌਬੀ ਤੁਸੀਂ ਕਹੋ ਕਿ ਕਾਂਗਰਸ ਦੇ ਅੰਦਰ ਚੱਲਦੀ ਹੈ ਜਾਂ ਜਿਹੜੇ ਧੜੇ ਨੇ, ਉਹ ਕੋਈ ਵੀ ਧੜਾ ਸਿੱਧੂ ਵਾਲੇ ਪਾਸੇ ਤਾਂ ਨਜ਼ਰ ਨਹੀਂ ਆਉਂਦਾ।
ਜੀ ਜੀ
ਪ੍ਰਤਾਪ ਬਾਜਵਾ ਧੜਾ ਏ, Sukhjinder Randhawa ਧੜਾ ਏ, ਉਸ ਤੋਂ ਬਾਅਦ ਚੰਨੀ ਦਾ ਧੜਾ ਏ, ਉਸ ਤੋਂ ਬਾਅਦ ਰਾਜਾ ਵੜਿੰਗ ਦਾ ਧੜਾ ਏ ਜਾਂ ਜਿਹੜੇ ਹੋਰ ਧੜੇ ਨੇ।
ਹੂੰ ਹੂੰ
ਤਾਂ ਕੁੱਲ ਮਿਲਾ ਕੇ ਪੋਜੀਸ਼ਨ ਇਹੀ ਬਣ ਗਈ ਮੈਡਮ ਸਿੱਧੂ ਦੀ ਕਿ ਕਾਂਗਰਸ ਦੇ ਅੰਦਰ ਬੈਠੇ ਰਾਜਾ ਵੜਿੰਗ ਦੇ ਲਈ ਕਾਰਵਾਈ ਕਰਨਾ ਬਹੁਤਾ ਔਖਾ ਨਹੀਂ ਸੀ, ਕਿਉਂਕਿ ਇਸ ਕਾਰਵਾਈ ਦਾ ਵਿਰੋਧ ਕਰਨ ਵਾਲਿਆਂ ਦੀ ਗਿਣਤੀ ਬਹੁਤੀ ਨਹੀਂ ਹੈ।
ਹੂੰ ਵਿਰੋਧ ਕਰਨ ਵਾਲੇ, ਬਿਲਕੁਲ ਠੀਕ ਹੈ।
ਵਿਜੇ।
ਗੌਰਵ, ਆਪਣੇ ਨਾਲ ਕੁਲਬੀਰ ਜੀਰਾ ਜੁੜ ਗਏ ਨੇ, ਤੁਸੀਂ ਵੀ ਜੁੜੇ ਰਹਿਣਾ। ਕੁਲਬੀਰ ਜੀਰਾ ਜੁੜ ਗਏ ਨੇ। ਜੀਰਾ ਜੀ, ਬਹੁਤ ਬਹੁਤ ਸਵਾਗਤ ਹੈ news18 punjab ਤੇ। ਜਿਵੇਂ ਮੈਂ ਤੇ ਗੌਰਵ ਜ਼ਿਕਰ ਕਰ ਰਹੇ ਸੀ ਕਿ ਇੱਕ ਹੁੰਦਾ ਅਨੁਸ਼ਾਸਨ ਜਿਹੜਾ ਹੈ ਕਿ ਅਨੁਸ਼ਾਸਨ ਤੋਂ ਬਾਹਰ ਜਾ ਕੇ ਬਿਆਨ ਕੀਤੀ ਆ, ਗਾਹੇ ਬਗਾਹੇ ਕਈ ਗੱਲਾਂ ਕਹਿਤੀਆਂ, ਜੋ ਕਾਂਗਰਸ ਦੇ ਲੀਡਰਾਂ ਦੇ ਵਿੱਚ ਅਸੀਂ ਅਕਸਰ ਦੇਖਦੇ ਹਾਂ ਕਿ ਕਈ ਵਾਰੀ ਐਸੀਆਂ ਗੱਲਾਂ ਕਰ ਦਿੱਤੀਆਂ ਜਾਂਦੀਆਂ, ਪਰ ਸਿੱਧੇ ਤੌਰ ਤੇ ਨਹੀਂ, ਥੋੜਾ ਬਹੁਤ ਵਲ ਫੇਰ ਪਾ ਕੇ। ਪਰ ਮੈਡਮ ਸਿੱਧੂ ਨੇ ਜਿਸ ਤਰੀਕੇ ਨਾਲ ਸਿੱਧਾ ਸਿੱਧਾ ਪੈਸਿਆਂ ਦਾ ਜ਼ਿਕਰ ਕੀਤਾ ਜਾਂ ਸਿੱਧਾ ਸਿੱਧਾ ਕਿਹਾ ਕਿ ਫਲਾਨੇ ਨੇ ਇੰਨੇ ਪੈਸੇ ਲੈ ਲਏ, ਫਲਾਨੇ ਨੇ ਰਾਜਸਥਾਨ ਚੋਂ ਖਾ ਲਏ, ਉਹਨੇ ਇਸ ਟਿਕਟ ਚੋਂ ਖਾ ਲਏ, ਇਸ ਟਿਕਟ ਚੋਂ ਖਾ ਲਏ, ਕੀ ਤੁਸੀਂ ਸਮਝਦੇ ਹੋ ਕਿ ਕਾਰਵਾਈ ਠੀਕ ਹੋਈ ਹੈ ਮੈਡਮ ਸਿੱਧੂ ਦੇ ਖਿਲਾਫ?
ਗੱਲ ਇਹ ਆ ਕਿ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਮੈਂ ਗੱਲ ਕਹਿਣਾ ਕਿ ਮੈਡਮ ਸਿੱਧੂ ਨੇ ਸਰਦਾਰ ਨਵਜੋਤ ਸਿੰਘ ਸਿੱਧੂ ਨੂੰ ਵੀ ਨਹੀਂ ਬਖਸ਼ਿਆ।
ਜੀ ਹੂੰ
ਔਰ ਉਹਨਾਂ ਨੇ ਇਹ ਗੱਲ ਕਹੀ news18 ਤੇ, ਉਹਨਾਂ ਨੇ ਇਹ ਕਿਹਾ ਕਿ ਮੈਂ ਨਵਜੋਤ ਸਿੰਘ ਸਿੱਧੂ ਨੂੰ ਕਿਹਾ, ਪਰ ਨਵਜੋਤ ਸਿੰਘ ਸਿੱਧੂ ਇਹ ਗੱਲ ਕਹਿੰਦੇ ਆ ਕਿ ਕਾਂਗਰਸ ਦੇ ਖਿਲਾਫ ਨਹੀਂ ਬੋਲਣਾ,
ਹੂੰ
ਕਿਉਂਕਿ ਮੈਡਮ ਦੀ ਗੱਲਬਾਤ ਬੀਜੇਪੀ ਨਾਲ ਹੋ ਗਈ ਹੈ। ਮੈਡਮ ਬੀਜੇਪੀ 'ਚ ਜਾਣਾ ਚਾਹੁੰਦੇ ਸੀ, ਪਰ ਬੀਜੇਪੀ ਕੋਲ ਚਾਪਲੂਸੀ ਕਰਨ ਲਈ ਇਸ ਕਰਕੇ ਉਹਨਾਂ ਨੇ ਪਟੀਸ਼ਨਬਾਜ਼ੀ ਕੀਤੀ ਸਾਡੀ ਲੀਡਰਸ਼ਿਪ ਤੇ।
ਹੂੰ
ਔਰ ਮੈਂ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦਾ ਧੰਨਵਾਦ ਕਰਦਾ ਕਿ ਜਿਹੜਾ ਉਹਨਾਂ ਨੇ ਐਕਸ਼ਨ ਲਿਆ, ਇਹ ਅਤੀ ਜ਼ਰੂਰੀ ਸੀ, ਕਿਉਂਕਿ ਅੱਜ ਸਾਰੀ ਲੀਡਰਸ਼ਿਪ ਇਕੱਠੀ ਆ ਔਰ ਇਕੱਠੀ ਲੀਡਰਸ਼ਿਪ ਨੂੰ ਤੋੜਨ ਲਈ, ਇਹਨਾਂ ਦੇ ਵਿੱਚ ਦਰਾਰ ਪਾਉਣ ਲਈ ਜਿਹੜਾ ਸੀਗਾ ਇਹ ਮੈਸੇਜ ਬੀਜੇਪੀ ਰਾਹੀਂ ਜਿਹੜਾ ਹੈ ਕਿ ਮੈਡਮ ਨਵਜੋਤ ਕੌਰ ਸਿੱਧੂ ਦੇ ਰਹੇ ਸੀ ਬੀਜੇਪੀ ਦਾ ਮੈਸੇਜ।
ਹੂੰ
ਔਰ ਇਹ ਕਾਰਵਾਈ ਹੋਣੀ ਚਾਹੀਦੀ ਹੈ ਜਿਹੜਾ ਅਨੁਸ਼ਾਸਨ ਭੰਗ ਕਰਦਾ, ਜਾਂ ਤਾਂ ਮੈਡਮ ਸਿੱਧੂ ਪ੍ਰੂਫ ਲੈ ਕੇ ਆਉਂਦੇ ਬਿਨਾਂ ਪ੍ਰੂਫਾਂ ਤੋਂ ਗੱਲ ਹੁੰਦੀ ਨਹੀਂ। ਹਾਂ, ਮੈਡਮ ਸਿੱਧੂ ਇਹ ਜ਼ਰੂਰ ਜੱਗ ਜ਼ਾਹਰ ਕਰ ਗਏ ਕਿ ਉਹਨਾਂ ਨੇ ਕਿਹਾ ਕਿ ਸਾਡੀਆਂ ਬੀਜੇਪੀ ਨਾਲ ਜਿਹੜੀਆਂ ਨੇ ਉਹ ਬਿਜ਼ਨਸ ਮੀਟਿੰਗਾਂ ਹੁੰਦੀਆਂ ਨੇ, ਔਰ ਬਿਜ਼ਨਸ ਮੀਟਿੰਗਾਂ ਤੇ ਹੀ ਨੇ ਕਿ ਕਪਿਲ ਸ਼ੋਅ ਦੇ ਵਿੱਚ ਕਿਵੇਂ ਜਾਣਾ ਹੈ, ਕਪਿਲ ਸ਼ੋਅ ਚੋਂ ਬਾਹਰ ਹੋਣ ਤੋਂ ਬਾਅਦ ਅੰਦਰ ਕਿਵੇਂ ਗਏ, ਇਹ ਬਿਜ਼ਨਸ ਮੀਟਿੰਗਾਂ ਨੇ। ਇਸ ਕਰਕੇ ਇਹ ਜਿਹੜੇ ਸੀ ਇਹ ਕਠਪੁਤਲੀ ਬਣ ਕੇ ਬੀਜੇਪੀ ਦੀ ਕੰਮ ਕਰ ਰਹੇ ਸੀਗੇ।
ਅੱਛਾ, ਤੁਸੀਂ ਕਹਿਣਾ ਚਾਹ ਰਹੇ ਹੋ ਵੀ ਜਿਵੇਂ ਆਮ ਤੌਰ ਤੇ ਮੈਡਮ ਸਿੱਧੂ ਬਾਰੇ ਇੱਕ ਆਮ ਮੈਂ ਜਰਨਲਿਸਟਿਕ ਤੌਰ ਤੇ ਗੱਲ ਕਰ ਰਿਹਾ ਕਿ ਚਰਚਾ ਹੈ ਕਿ ਉਹ ਕਈ ਵਾਰੀ ਫਲੋ ਫਲੋ 'ਚ ਬਹੁਤ ਕੁਝ ਬੋਲ ਜਾਂਦੇ ਆ, ਤਾਂ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਇਹ ਸਭ ਕੁਝ ਸੋਚ ਸਮਝ ਕੇ ਪਲਾਨ ਕਰਕੇ ਬੋਲਿਆ ਗਿਆ, ਫਲੋ ਫਲੋ 'ਚ ਨਹੀਂ ਬੋਲਿਆ ਗਿਆ।
ਬਿਲਕੁਲ ਜੀ, ਤੁਸੀਂ ਇੱਕ ਚੀਜ਼ ਵੇਖੋ ਕਿ ਚੰਨੀ ਸਾਹਿਬ ਦੇ ਘਰ ਜਦੋਂ ਬੇਟੇ ਦਾ ਜਨਮ ਦਿਨ ਸੀ ਉਦੋਂ ਸਮੁੱਚੀ ਲੀਡਰਸ਼ਿਪ ਗਈ ਔਰ ਉਸ ਤੋਂ ਬਾਅਦ ਬੀਜੇਪੀ ਇਸ ਕੰਮ ਤੇ ਲੱਗੀ ਸੀਗੀ ਕਿ ਇੱਕ ਮੈਸੇਜ ਲੋਕਾਂ 'ਚ ਕਿਵੇਂ ਦੇਈਏ ਕਿ ਕਾਂਗਰਸ ਦੇ ਵਿੱਚ ਰੌਲਾ ਹੈ।
ਜੀ।
ਔਰ ਜਦੋਂ ਲੀਡਰਸ਼ਿਪ ਇਕੱਠੀ ਹੁੰਦੀ ਵੇਖੀ ਤੇ ਉਹਨਾਂ ਨੇ ਮੈਡਮ ਸਿੱਧੂ ਨੂੰ ਵਰਤਿਆ।
ਹੂੰ
ਮੈਂ ਤਾਂ ਅੱਗੇ ਵੀ ਸਲਾਹ ਦਿੱਤੀ ਹੈ ਸਿੱਧੂ ਸਾਹਿਬ ਨੂੰ ਕਿ ਸਿੱਧੂ ਸਾਹਿਬ ਦੇ ਵਿੱਚ ਤਾਂ ਕਾਂਗਰਸ ਹੈਗੀ, ਪਰ ਮੈਡਮ ਦੇ ਵਿੱਚੋਂ ਬੀਜੇਪੀ ਨਹੀਂ ਨਿਕਲੀ।
ਹੂੰ
ਔਰ ਮੈਂ ਗੱਲ ਕਹਿਣਾ ਕਿ ਮੈਡਮ ਅੰਮ੍ਰਿਤਸਰ 'ਚ ਰਹਿੰਦੇ ਨੇ, ਇਲਾਜ ਚੰਗੇ ਡਾਕਟਰ ਤੋਂ ਕਰਾਉਣਾ ਚਾਹੀਦਾ, ਕਿਉਂਕਿ ਅੱਗੇ ਵੀ ਮੈਡੀਸਨ ਚੱਲਦੀ ਏ, ਹੁਣ ਵੀ, ਕਿਉਂਕਿ ਮੈਡਮ ਸਿੱਧੂ ਬਿਆਨ ਬਦਲਣ ਲੱਗੇ ਮਿੰਟ ਲਾਉਂਦੇ ਨੇ।
ਹੂੰ
ਪਹਿਲਾਂ ਤਾਂ ਇੱਕ ਬੰਨੇ ਦੋਸ਼ ਲਾਉਂਦੇ ਨੇ ਸਾਡੇ ਤੇ, ਮੁੜ ਕੇ ਕਹਿੰਦੇ ਆ ਕਿ ਕਾਂਗਰਸ ਦਾ ਮੁੱਖ ਮੰਤਰੀ ਹੋਵੇ ਤੇ ਕਾਂਗਰਸ ਦਾ ਹੀ ਪ੍ਰਧਾਨ ਬਣਨਾ ਚਾਹੀਦਾ। ਔਰ ਮੈਨੂੰ ਇਹ ਜਿਹੜਾ ਡਬਲ ਜਿਹੜੀ ਇਹ ਰਾਜਨੀਤੀ ਚੰਗੀ ਨਹੀਂ ਲੱਗੀ, ਇਹ ਤਾਂ ਸਿਰਫ ਇੱਕ ਖੁਸ਼ ਕਰਨ ਲਈ ਬੀਜੇਪੀ ਨੂੰ, ਕਿਉਂਕਿ ਉਹਨਾਂ ਦੀ ਗੱਲ ਹੋ ਚੁੱਕੀ ਹੈ, ਉਹ news18 ਤੇ ਕਹਿ ਚੁੱਕੇ ਆ ਕਿ ਮੈਂ ਤਾਂ ਜਾਣਾ ਚਾਹੁੰਦੀ ਹਾਂ ਪਰ ਸਿੱਧੂ ਨਹੀਂ ਮੰਨਦੇਗੇ।
ਹੂੰ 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 ਸੋ ਵਿਦਨ ਪਾਰਟੀ ਤੁਹਾਡੀ ਹੋਰ ਵੀ ਆਗੂਆਂ ਨਾਲ ਗੱਲ ਹੁੰਦੀ ਹੋਣੀ ਹੈ ਜੀਰਾ ਸਾਹਿਬ, ਕੀ ਸਾਰੇ ਆਗੂ ਇਸ ਚੀਜ਼ ਨਾਲ ਐਗਰੀ ਕਰਦੇ ਨੇ ਜਾਂ ਸਾਰੇ ਆਗੂ ਇਹ ਚਾਹੁੰਦੇ ਨੇ ਕਿ ਇਹ ਬਿਆਨਬਾਜ਼ੀ ਦਾ ਸਿਖਰ ਹੈ ਔਰ ਇਸ ਨੂੰ ਬਰਦਾਸ਼ਤ ਨਹੀਂ ਕੀਤਾ ਜਾਣਾ ਚਾਹੀਦਾ ਸੀ?
ਇਸ ਕਰਕੇ ਹੁਣ ਰਸਤੇ ਖੁੱਲ ਗਏ ਨੇ। ਮੈਂ ਭਾਜੀ ਸਵੇਰ ਦਾ 8 ਮੀਟਿੰਗਾਂ ਕਰ ਚੁੱਕਾ ਵਾਂ ਜ਼ਿਲ੍ਹਾ ਪ੍ਰੀਸ਼ਦ ਦੀਆਂ, ਬਲਾਕ ਸੰਮਤੀ ਦੀਆਂ, ਫਿਰੋਜ਼ਪੁਰ ਦਿਹਾਤੀ, ਆਪਣਾ ਜੀਰਾ ਦੇ ਵਿੱਚ, ਔਰ ਹਰੇਕ ਵਰਕਰ ਦੀ ਇਹ ਗੱਲ ਆ ਕਿ ਅੱਜ ਮੈਡਮ ਸਿੱਧੂ ਦਾ ਜਿਹੜਾ ਬਿਆਨ ਹੈ ਕਾਂਗਰਸ ਦਾ ਨੁਕਸਾਨ ਕਰ ਰਿਹਾ ਔਰ ਕਾਂਗਰਸ ਨੂੰ ਐਕਸ਼ਨ ਲੈਣਾ ਚਾਹੀਦਾ।
ਜੀ ਜੀ। ਹੂੰ
ਇਹੋ ਜਿਹੇ ਬਿਆਨ ਦੇਣ ਵਾਲਿਆਂ ਨੂੰ ਜਿਹੜੇ ਬੇਫਾਲਤੂ ਬਿਆਨ ਨੇ, ਜਾਂ ਤਾਂ ਪ੍ਰੂਫ ਨਾਲ ਗੱਲ ਕਰੋ।
ਹੂੰ
ਜਦੋਂ ਕਿਸੇ ਚੀਜ਼ ਦਾ ਪ੍ਰੂਫ ਹੀ ਕੋਈ ਨਹੀਂ ਹੈਗਾ, ਹੁਣ ਮੈਂ ਕੋਈ ਵੀ ਦੋਸ਼ ਜਿਹੜਾ ਮੈਡਮ ਸਿੱਧੂ ਤੇ ਲਾ ਦਿਆਂ, ਪਰ ਜਦੋਂ ਮੇਰੇ ਕੋਲ ਹੈ ਹੀ ਕੁਝ ਨਹੀਂਗਾ, ਜਾਂ ਤਾਂ ਪ੍ਰੂਫ ਤਾਂ ਵਿਦ ਪ੍ਰੂਫ ਗੱਲ ਕਰਦੇ ਤਾਂ ਆਪਾਂ ਕਹਿੰਦੇ ਜਿਹੜੇ ਰਾਣਿਆਂ ਗੰਡੀਵਿੰਡ ਦੀ ਗੱਲ ਕਰਦੇ ਪਏ ਨੇ ਉਹ ਵੀ ਬੀਜੇਪੀ ਦਾ ਆਦਮੀ ਆ ਹੁਣ।
ਜੀ। ਹੂੰ
ਔਰ ਇਸ ਕਰਕੇ ਮੈਨੂੰ ਲੱਗਦਾ ਕਿ ਸਾਂਝ ਜ਼ਿਆਦੀ ਬੀਜੇਪੀ ਨਾਲ ਔਰ ਬੀਜੇਪੀ 'ਚ ਜਾਣਾ ਚਾਹੁੰਦੇ ਸੀ, ਔਰ ਬੀਜੇਪੀ ਦੀ ਇੱਕ ਸ਼ਰਤ ਸੀ ਇਹਨਾਂ ਨੂੰ ਕਿ ਮੈਡਮ ਸਿੱਧੂ ਕਾਂਗਰਸ ਦੇ ਉਲਟ ਬੋਲੇ, ਕਾਂਗਰਸ ਦੀ ਲੀਡਰਸ਼ਿਪ ਦੇ ਉਲਟ ਬੋਲੇ, ਤਾਂ ਅਸੀਂ ਇਹਨੂੰ ਜਿਹੜਾ ਕਿ ਐਂਟਰੀ ਜਿਹੜੀ ਬੀਜੇਪੀ 'ਚ ਕਰਾਵਾਂ, ਕਿਉਂਕਿ ਬੀਜੇਪੀ ਵੀ ਜਿਹੜੀ ਹੈ ਇਹਨਾਂ ਨੂੰ ਵਰਤ ਰਹੀ ਹੈ, ਲੈ ਕੇ ਉਹਨਾਂ ਨੇ ਵੀ ਨਹੀਂ ਜਾਣਾ।
ਹੂੰ ਹੂੰ ਚਲੋ ਠੀਕ ਹੈ, ਧੰਨਵਾਦ ਜੀਰਾ ਸਾਹਿਬ ਸਾਡੇ ਨਾਲ ਜੁੜਨ ਲਈ, ਆਪਣੀ ਗੱਲ ਕਹਿਣ ਲਈ। ਕੁਲਬੀਰ ਸਿੰਘ ਜੀਰਾ ਸਾਬਕਾ ਵਿਧਾਇਕ ਨੇ ਜੀਰਾ ਹਲਕੇ ਤੋਂ, ਕਾਂਗਰਸ ਪਾਰਟੀ ਦੇ ਸਰਗਰਮ ਵਰਕਰ ਨੇ, ਮੈਂਬਰ ਰਹੇ ਨੇ। ਪਿੱਛੇ ਜੇ ਤਰਨਤਾਰਨ ਦੀ ਜਿਹੜੀ ਚੋਣ ਹੋਈ ਸੀ 2024 ਦੇ ਵਿੱਚ, ਖਡੂਰ ਸਾਹਿਬ ਦੀ ਜ਼ਿਮਨੀ ਚੋਣ, ਖਡੂਰ ਸਾਹਿਬ ਦੀ ਜਿਹੜੀ ਲੋਕ ਸਭਾ ਚੋਣ ਸੀ, ਉਸ ਚੋਣ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਕੁਲਬੀਰ ਜੀਰਾ ਕੈਂਡੀਡੇਟ ਸਨ ਔਰ ਸਾਫ਼ ਤੌਰ ਤੇ ਉਹਨਾਂ ਨੇ ਕਿਹਾ ਕਿ ਅਸੀਂ ਦਿਨ ਭਰ ਮੀਟਿੰਗਾਂ ਕਰਦੇ ਰਹੇ, ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਦਾ ਵੇਲਾ ਹੈ ਔਰ ਗਰਾਊਂਡ ਲੈਵਲ ਤੇ ਵਰਕਰ।